Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਖੈਹਿਰਾ ਵਿਖੇ ਰਾਤ ਇੱਕ ਗਰੀਬ ਵਿਧਵਾ ਬਜ਼ੁਰਗ ਮਾਤਾ ਦੇ ਡੰਗਰਾਂ ਵਾਲੇ ਸ਼ੈਡ ਨੂੰ ਭੇਦਭਰੀ ਹਾਲਤ 'ਚ ਸ਼ਰਾਰਤੀ ਅਨਸਰਾਂ ਵੱਲੋਂ ਅੱਗ ਲਗਾ ਦਿੱਤੀ ਗਈ, ਜਿਸ ਨਾਲ ਅੰਦਰ ਬੱਝੀਆਂ ਦੋ ਗਰਭਵਤੀ ਕੀਮਤੀ ਗਾਵਾਂ ਦੀ ਮੌਤ ਹੋ ਜਾਣ ਅਤੇ ਅੰਦਰ ਪਈ ਤੂੜੀ ਦੇ ਸੜ ਕੇ ਸਵਾਹ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਆਣ ਕੇ ਤੇ ਇਹਨਾਂ ਨੂੰ ਬ- ਸਾਹਮਣੇ ਡੇਰਾ ਵਾ ਹਰਪਾਲ ਸਿੰਘ ਦਾ, ਉਹਨੇ ਫੋਨ ਕੀਤਾ ਵੀ ਤੁਹਾਡੇ ਡੇਰੇ ਤੋਂ ਅੱਗ ਨਿਕਲਣ ਡਈ ਬੜੀ, ਤੇ ਇਹ ਜਾ ਕੇ ਭੱਜਿਆ। ਇਹਨਾਂ ਮੁੜ ਕੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ। ਸਾਰੇ ਰਿਸ਼ਤੇਦਾਰ ਜਦੋਂ ਆਏ ਆ ਤੇ ਲੱਤਾਂ ਮਗਰਲੀਆਂ ਦੋਵਾਂ ਇਹਦੀਆਂ ਗ- ਮਗਰਲੀਆਂ ਲੱਤਾਂ ਬੱਧੀਆਂ, ਉਹਦੀਆਂ ਗਾੜੀਆਂ ਲੱਤਾਂ ਬੱਧੀਆਂ, ਤੇ ਜਦੋਂ ਤੂੜੀ ਨੂੰ ਅੱਗ ਲੱਗ ਗਈ ਨਾ ਜ਼ਿਆਦਾ ਤੇ ਤੜਫ ਤੜਫ ਕੇ ਮਰ ਗਈਆਂ।
ਇੱਕ ਗਾਂ ਦੀਆਂ ਪਿਛਲੀਆਂ ਲੱਤਾਂ ਬੰਨ੍ਹਤੀਆਂ, ਇੱਕ ਗਾਂ ਦੀਆਂ ਅਗਲੀਆਂ ਲੱਤਾਂ ਬੰਨ੍ਹਤੀਆਂ ਨੇ। ਬੰਨ੍ਹ ਕੇ ਮੁੜ ਕੇ ਤੂੜੀ ਸੀ ਉਹਨਾਂ ਦੀ ਸਾਰੀ, ਉਹਨਾਂ ਨੂੰ ਅੱਗ ਲਾਤੀ, ਉਹ ਧੂੰਏਂ ਦੇ ਨਾਲ ਹੀ ਤੜਫ ਤੜਫ ਕੇ ਮਰ ਗਈਆਂ ਨੇ। ਪਤਾ ਨਹੀਂ ਹੁਣ ਕਿਹੜਾ ਬੰਦਾ ਇਹ ਇਹਨਾਂ ਨਾਲ ਦੁਸ਼ਮਣੀ ਕਰ ਗਿਆ। ਕੋਈ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਲੈਣਾ ਦੇਣਾ ਕੋਈ ਨਹੀਂ। ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰਨ ਦੇ। ਮੁੰਡੇ ਦਾ ਪਿਓ ਮਰ ਗਿਆ, ਛੋਟਾ ਮੁੰਡਾ, ਤਿੰਨ ਚਾਰ ਉਹਦੀਆਂ ਬੇਟੀਆਂ ਨੇ। ਬਹੁਤ ਗਰੀਬ, ਮਿਹਨਤ ਕਰਕੇ ਤੇ ਆਪਣਾ ਟਾਈਮ ਡੇ ਪਾਸ ਕਰਨ। ਬਾਕੀ ਹੁਣ ਇਹਦਾ ਕੋਈ ਨਾ ਕੋਈ ਇਨਸਾਫ ਮਿਲਣਾ ਚਾਹੀਦਾ, ਕੋਈ ਨਾ ਕੋਈ ਗੌਰਮੈਂਟ ਨੂੰ ਇਹ ਸੁੱਖ ਸਹੂਲਤ ਜੇ ਹੈਗੀ ਆ ਕੋਈ, ਉਹਦੇ 'ਚ ਇਹਨੂੰ ਦਿੱਤੀ ਜਾਵੇ ਤਾਂ ਕਿ ਇਹ ਆਪਣਾ ਗੁਜ਼ਾਰਾ ਕਰ ਸਕੇ ਆਪਣੇ।
ਗੱਲ ਵੀਰੇ ਕੁਛ ਨਹੀਂ ਹੋਈ। ਮੈਂ ਤਾਂ ਬੰਨ ਕੇ ਰਾਤ ਨੂੰ ਘਰ ਆ ਜਾਈਦਾ। ਇੱਥੇ ਆ ਤਿੰਨ ਮੱਝਾਂ, ਦੋ ਮੱਝਾਂ ਤੇ ਇੱਕ ਗਾਂ ਘਰ ਆ। ਦੋ ਮੈਂ ਉੱਥੇ ਬੰਨ ਹੁੰਦੀ ਹਾਂ, ਥਾਂ ਥੋੜਾ ਸੀ, ਮੀਂਹ ਚੋਂਦਾ ਆ ਟਾਰਾ, ਤੇ ਮੈਂ ਕਿਹਾ ਵੀ ਚਲੋ ਉੱਥੇ ਬੰਨ ਦਿੰਨੇ ਆ। ਉਹ ਅੱਗੇ ਵੀ ਇੱਕ ਦਿਨ ਖੜਿਆ ਸੀ ਕਿਸੇ ਨੇ।
ਕਿੰਨੇ ਪਸ਼ੂ?
ਪੰਜ ਹੀ ਤੇ ਤਿੰਨ ਇੱਥੇ ਲਾਈ ਦੇ, ਦੋ ਉੱਥੇ ਪੂਰੇ ਹੋ ਗਏ। ਦੋ ਗਾਈਆਂ, ਦੋਵੇਂ ਗਾਂ, ਦੋਵੇਂ ਗਾਵਾਂ ਸੂਣ ਵਾਲੀਆਂ।
ਤੇ ਉਹ ਗਾਈ- ਗਾਵਾਂ ਗਾਵਾਂ
ਵੇਖਿਆ ਨਹੀਂ ਜਾਂਦੇ ਵੀਰੇ ਮੇਰੇ।
ਤੇ ਕੀ ਜਾ ਕੇ ਵੇਖਿਆ ਤੁਸੀਂ?
ਸਾਨੂੰ ਉਹ ਸਾਹਮਣੇ ਡੇਰੇ ਵਾਲਿਆਂ ਨੇ ਫੋਨ ਕੀਤਾ ਮਨੇਰੇ ਪੰਜ, ਆਂਦਾ ਤੁਹਾਡੀਆਂ ਗਾਈਆਂ ਸੀ ਤੇ ਸੁੱਤੇ ਹਾਂ ਜੇ, ਕਹਿੰਦੇ ਗਾਂ ਤੁਹਾਡੇ ਅੰਦਰਾਂ ਨੂੰ ਅੱਗ ਲੱਗ ਗਈ ਆ।
ਹਾਂ।
ਅਸੀਂ ਜਦੋਂ ਵੀਰੇ ਬੂਹੇ ਖੋਲ ਕੇ ਭੱਜੇ, ਉੱਥੇ ਇੱਕ ਛੇ ਕਿੱਲੇ ਤੇ ਹੈਗਾ ਖੂਹ।
ਤੁਹਾਡੇ ਘਰ ਤੋਂ ਕਿੰਨਾ ਦੂਰ ਹੈ?
ਛੇ ਕਿੱਲੇ ਉਹ।
ਉੱਥੇ ਕੋਈ ਨਹੀਂ ਹੁੰਦਾ?
ਨਾ, ਉੱਥੇ ਆਦਮੀ ਪੂਰਾ ਹੋ ਗਿਆ। ਆ ਰਿਸ਼ਤੇਦਾਰ ਸਾਰੇ ਆਏ ਹੁਣ ਇਕੱਠੇ। ਤੇ ਉਹ ਕਾਕਾ ਇੱਕ।
ਘਰ ਕੌਣ ਕੌਣ ਹੈ ਤੁਹਾਡੇ? ਕਿੰਨੇ ਕੁ?
ਵਿਆਹ ਤੁਹਾਡੇ ਵਾਂਗੂ ਸੁੱਖ ਨਾਲ ਕੰਮ ਤੇ ਗਿਆ ਗੱਡੀ ਬਣਾਉਣ ਤੇ।
ਅੱਛਾ।